ਕੀ ਨਾਮ ਦੀ ਆਪਾਂ ਜੇ ਸੁਰਜ ਕੁਮਾਰ ਕੀ ਗੱਲ ਕੀ ਹੈ ਭਾਈ ਸਾਜੋਣਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਦੇਸ਼ਾਂ ਦਾ ਕੁਰੀ ਜਿਹਦੇ ਮੁੰਡੇ ਦਾ ਕਤਲ ਹੋਇਆ ਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਮੈਂ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਣੇ ਜਨ ਨੇ ਬੋਲੋ ਪਈਆਂ ਨੇ ਉਹ ਬਾਅਦ ਉਹ ਫਿਰ ਮੁੰਡਾ ਜਿਹਾ ਨਿਕਾਹੀ ਉਹ ਕਿਤੇ ਆਇਆ ਕੋਠੇ ਤੇ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋ ਧੱਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਵਿੱਚ ਫਿਰ ਉੱਥੇ ਤੂੰ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਨੇ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੀ ਗਈ ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰਿਛਲੇ ਛੁੱਟਿਆ ਇੱਕ ਲੜਕਾ ਛੜਵਾ ਆ ਰਿਹਾ ਸੀ ਉਦੀ ਉਂਗਲ ਤੇ ਮੈਂ ਸਾਇਦ ਲਾਥੀ ਕੀ ਹੋਰੀ ਵਿਚਾਰੇ ਦੀ ਉਹ ਸਾਨੂੰ ਆਂਦਾ ਉਹ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਬਜੇ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦੰਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦੰਤਰ ਸਾਥੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੇ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕਢਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹਨੂੰ ਅੰਦਰ ਲਾ ਗਈ ਆ ਉਹ ਕੋਠੇ ਤੇ ਚੜ ਗਿਆ ਲੈ ਕੇ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋ ਲੈ ਵੀ ਸਾਰੇ ਲੋਕੀ ਬਾਜਾ ਦੇ ਦੇ ਕਿ ਰੁਕ ਜੋ ਲੋਕ ਜਾ ਮੁਰਜਾ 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 ਹੀ ਰੇ ਮੁਰਜਾ ਬਤੋ ਕੌਣ ਸੀ ਵਾਰੀ ਉਹਦੇ ਸਿਰ ਤੇ ਮਨਤਲ ਦਾ ਨਾਮ ਕੀ ਉਮਰ ਕਿੰਨੀ ਹੈ ਉਹਦਾ ਨਾਂ ਜਿਆ ਹੈ ਉਹਦੇ 35 37 ਸਾਲ ਦੀ ਲੱਗਦੀ ਉਮਰ ਜੀ ਉਹਦੀ ਸਾਥ ਜਿੰਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਅਜੇ ਉਹਦਾ ਨਾਂ ਹੀਰਾ ਹਨ ਦੋਵੇਂ ਭਰਾਵਾਂ ਦਾ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਇਹਨੇ ਜਿਹੜੀ ਮਤਲਬ ਉਹਨਾਂ ਨਾਲ ਰਿਲੇਸ਼ਨ ਰੱਖੀ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵਿਆਹ ਦਾ ਹੀ ਉਹਨਾਂ ਮਤਲਬ ਸਾਡੇ ਛੜਾ ਹੋ ਗਿਆ ਦਾ ਹੀ ਉਹ ਉੱਧੇ ਉੱਧੇ ਨਾਲ ਰਹਿੰਦੀ ਸੀ ਜੀ ਹੋਰੀਆ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗੋ ਦਾ ਘਰ ਆ ਜੀ ਕਿੰਨੀ ਗੋਮਰ ਦਾ ਮੁੰਡਾ ਜਦਾ ਮੂੰਹ 35 33 ਸਾਲ ਉਮਰ ਸਾਡ ਨੂੰ ਜਿੱਦ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹ ਵੀ ਵਿਆਹ ਸਰ ਹੋਰੀ ਬਾਈ ਵੀ ਇੱਥੇ ਹੀ ਸਰ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈਕਦਾ ਤਾਂ ਦੋ ਤਿੰਨ ਮਤਲਬ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮੰਗਦਾ ਪਹਿਲਾਂ ਉਹਨਾਂ ਕੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਆ ਸਰ ਮੂੰਹ ਬਲਾਵਾ ਹੁੰਦਾ ਰਿਆ ਸਰ ਉਹਦੋ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਰਿਹਾ ਰਾਈਟ ਤੱਕ। ਥੈਂਕ ਯੂ। ਕਿਤਲਾ ਹੋਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਹੈ ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ। ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਕੀ। ਤੇ ਪਤਾ ਚੱਲਿਆ ਸਰ ਕਿਸ ਕੰਮ ਚ ਘੜਾ ਹੋਇਆ? ਨਹੀਂ ਜਸਟ ਅਜੇ ਪਹੁੰਚੇ ਹਾਂ ਜੀ। ਅਜੇ ਦੇਖਦੇ ਹਾਂ ਸਰ ਕੀ ਜਾਲ ਹੈ। Tchau,